ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਬੀਤੇ ਦਿਨੀ ਪਿੰਡ ਕਮਾਲੂ ਵਿਖੇ ਇੱਕ ਸ਼ਰਾਬ ਦੇ ਠੇਕੇ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਲੁੱਟ-ਖੋਹ ਕਰਨ ਵਾਲੇ ਦੋ ਵਿਅਕਤੀਆਂ ਨੂੰ ਪੁਲਿਸ ਨੇ ਬਹੁਤ ਹੀ ਮੁਸਤੈਦੀ ਦਿਖਾਉਂਦੇ ਹੋਏ ਗ੍ਰਿਫਤਾਰ ਕੀਤਾ। ਮਾਨਯੋਗ ਐਸਐਸਪੀ ਵੱਲੋਂ ਅੱਜ ਪ੍ਰੈਸ ਕਾਨਫਰੰਸ ਦੇ ਵ- ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਪੂਰੀ ਜਾਣਕਾਰੀ ਦਿੱਤੀ ਅਤੇ ਦੱਸਿਆ ਕਿ ਇਹਨਾਂ ਨੇ ਕਿਵੇਂ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਕਿਵੇਂ ਇਹਨਾਂ ਨੂੰ ਗ੍ਰਿਫਤਾਰ ਕੀਤਾ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜੀ, ਜਿਹੜੀ ਪੰਜ ਤਰੀਕ ਨੂੰ ਇੱਕ ਪਿੰਡ ਕਮਾਲੂ, ਜਿਹੜਾ ਥਾਣਾ ਰਾਮੇ ਦੇ ਏਰੀਆ 'ਚ ਪੈਂਦਾ ਹੈ, ਸਬ ਡਿਵੀਜ਼ਨ ਤਲਵੰਡੀ ਸਾਬੋ, ਉੱਥੇ ਇੱਕ ਪੰਜ ਤਰੀਕ ਨੂੰ ਇੱਕ ਸ਼ਾਮ ਨੂੰ ਸ਼ਰਾਬ ਦੇ ਠੇਕੇ ਦੇ ਕਰਿੰਦੇ ਤੇ ਬਹੁਤ ਹੀ ਬਰੂਟਲ ਅਟੈਕ ਹੋਇਆ ਸੀਗਾ। ਜਿਹੜਾ ਮੁਦਈ ਸੀ, ਉਹਨੇ ਦੱਸਿਆ ਸੀ ਕਿ ਉਹਦਾ ਜਿਹੜਾ ਭਰਾ ਹੈਗਾ, ਉੱਥੇ ਸ਼ਰਾਬ ਦੇ ਠੇਕੇ ਦਾ ਇੱਕ ਕਰਿੰਦਾ ਹੈ ਤੇ ਸ਼ਾਮ ਨੂੰ ਉਸ ਠੇਕੇ ਤੇ ਦੋ ਅਣਪਛਾਤੇ ਮੁੰਡੇ ਆਏ ਤੇ ਉਹਨਾਂ ਨੇ ਜਿਹੜਾ ਉਹ ਕਰਿੰਦਾ ਸੀਗਾ, ਉਹਦੇ ਤੇ ਇੱਕ ਤਾਂ ਚਾਰ ਹਜ਼ਾਰ ਰੁਪਏ ਉਹਦੇ ਤੋਂ ਨਕਦੀ ਲੁੱਟ ਲਈ ਠੇਕੇ ਤੋਂ ਤੇ ਉਹਦੇ ਮੋਢੇ ਤੇ ਕਾਫੀ ਤਲਵਾਰ ਦਾ ਵਾਰ ਕਰਕੇ, ਜਾਨਲੇਵਾ ਹਮਲਾ ਕਰਕੇ ਉੱਥੋਂ ਮੌਕੇ ਤੋਂ ਫਰਾਰ ਹੋ ਗਏ। ਤੇ ਉਸ ਬਿਹਾਫ ਤੇ ਅਸੀਂ ਮੁਕੱਦਮਾ ਨੰਬਰ ਅੱਸੀ ਡੇਟਡ ਪੰਜ ਅਕਤੂਬਰ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਇੱਕ ਸੌ ਨੌਂ, ਇੱਕ ਸੌ ਅਠਾਰਾਂ ਸਬਸੈਕਸ਼ਨ ਇੱਕ, ਤਿੰਨ ਸੌ ਸੱਤ ਤਿੰਨ ਸਬਸੈਕਸ਼ਨ ਪੰਜ ਐਂਡ ਤਿੰਨ ਸੌ ਇਕਵੰਜਾ ਦੋ ਬੀਐਨਐਸ ਥਾਣਾ ਰਾਮੇ ਦਰਜ ਕੀਤਾ ਸੀ। ਇਹਦੇ ਆਈਪੀਸੀ ਦੇ ਇਕੁਇਵਲੈਂਟ ਹੈਗੇ ਜੀ ਅਟੈਂਪਟ ਟੂ ਮਰਡਰ ਤਿੰਨ ਸੌ ਸੱਤ, ਤਿੰਨ ਸੌ ਚੌਵੀ, ਤਿੰਨ ਸੌ ਬਿਆਸੀ, ਚੌਂਤੀ ਔਰ ਪੰਜ ਸੌ ਛੇ। ਸੋ ਬੇਸਡ ਔਨ that, ਕਿਉਂਕਿ ਇਹਨਾਂ ਹੀਨੀਅਸ ਕੇਸ ਸੀਗਾ, ਇਮੀਡੀਏਟਲੀ ਐਸਪੀ ਸਿਟੀ, ਜਿਨ੍ਹਾਂ ਕੋਲ ਡੀ ਦਾ ਚਾਰਜ ਹੈ, ਇਹਨਾਂ ਦੀ ਸੁਪਰਵਿਜ਼ਨ 'ਚ ਟੀਮ ਬਣਾਈ ਗਈ। ਡੀਐਸਪੀ ਤਲਵੰਡੀ ਸਾਬੋ ਰਾਜੇਸ਼ ਨੇਹੀ, ਐਸਐਚਓ ਰਾਮਾ ਇੰਸਪੈਕਟਰ ਰਵਿੰਦਰ, ਸਾਡੀ ਸੀਆਈਏ ਟੂ ਦੀ ਟੀਮ ਇੰਸਪੈਕਟਰ ਕਰਨ, ਇਹ ਸਾਰੇ ਇਮੀਡੀਏਟਲੀ ਇਹਨਾਂ ਨੇ ਟੀਮਸ ਫਾਰਮ ਕੀਤੀਆਂ। ਡੀਐਸਪੀ ਸਾਹਿਬ, ਐਸਐਚਓ ਔਰ ਇੰਚਾਰਜ ਸੀਆਈਏ ਟੂ ਮੌਕੇ ਤੇ ਪਹੁੰਚੇ ਤੇ ਸਾਡੀ ਟੀਮਾਂ, ਕਿਉਂਕਿ ਬਲਾਈਂਡ ਕੇਸ ਸੀਗਾ ਤੇ ਜਿਹੜਾ ਵਿਕਟਿਮ ਸੀਗਾ ਉਹਨੂੰ ਇਮੀਡੀਏਟਲੀ ਪਹਿਲਾਂ ਏਮਸ 'ਚ ਰਸ਼ ਕੀਤਾ ਗਿਆ, but thankfully he survived the injury. ਫਿਰ ਉਹਨੇ ਵੀ ਕਾਫੀ ਸਾਨੂੰ ਕੁਛ ਕੁਛ ਹੈਲਪ ਕੀਤੀ ਵੀ ਥੋੜ੍ਹਾ ਬਹੁਤ ਜਿਹੜੇ ਆਈਡੈਂਟੀਟੀ ਦੀ ਦੱਸਣ ਲਈ, ਤੇ ਉਸ ਏਰੀਆ 'ਚ ਕੈਮਰੇ ਵੀ ਨਹੀਂ ਸੀਗੇ, ਬਟ ਫਿਰ ਵੀ ਸਾਡੀ ਟੀਮਾਂ ਨਾਨ ਸਟਾਪ ਲੱਗੀਆਂ ਰਹੀਆਂ ਤੇ ਫਾਈਨਲੀ ਸਾਨੂੰ ਥੋੜ੍ਹੇ ਬਹੁਤ ਹਿੰਟਸ ਮਿਲੇ ਤੇ ਅੱਜ ਸਾਨੂੰ ਸਕਸੈਸ ਮਿਲੀ ਜਦੋਂ ਸੀਆਈਏ ਔਰ ਰਾਮੇ ਦੀ ਕਾਮਨ ਜੁਆਇੰਟ ਟੀਮ ਨੇ ਜਿਹੜੇ ਅਕਿਊਜ਼ ਸੀਗੇ ਇਹਨਾਂ ਨੂੰ ਰਾਊਂਡ ਅਪ ਕੀਤਾ ਚਾਰ ਸੌ ਕਿੱਲਾ ਨੇੜੇ industrial area, main Bathinda Talwandi Sabo road ਤੇ। ਤੇ ਇਹਨਾਂ ਤੋਂ ਸਾਨੂੰ ਇਹਨਾਂ ਦੀ ਆਈਡੈਂਟੀਫਿਕੇਸ਼ਨ ਹੋਈ ਹੈ ਬੁਗਨੀ ਕੁਮਾਰ ਉਰਫ ਗੱਗੀ, ਇਹ ਅਤਰ ਸਿੰਘ ਨਗਰ ਤਲਵੰਡੀ ਸਾਬੋ ਦਾ ਰਹਿਣ ਵਾਲਾ ਹੈ, ਤੇ ਦੂਜਾ ਅਕਿਊਜ਼ਡ ਦੀਪੂ ਸਿੰਘ, ਇਹ ਵਾਸੀ ਲੇਲੇ ਵਾਲਾ ਰੋਡ ਤਲਵੰਡੀ ਸਾਬੋ। ਜਿਹੜਾ ਇਹਨਾਂ ਨੇ ਵੈਪਨ ਯੂਜ਼ ਕੀਤਾ ਸੀ ਤਲਵਾਰ ਕ੍ਰਾਈਮ 'ਚ, ਉਹ ਵੀ ਬਰਾਮਦ ਹੋ ਗਿਆ ਹੈ। ਜਿਹੜਾ ਇਹਨਾਂ ਨੇ ਪੈਸਾ ਖੋਇਆ ਸੀ ਚਾਰ ਹਜ਼ਾਰ, ਉਹ ਵੀ ਬਰਾਮਦ ਹੋ ਗਿਆ। ਤੇ ਜਿਹੜੀ ਬਾਈਕ ਤੇ ਇਹਨਾਂ ਨੇ ਕ੍ਰਾਈਮ ਕਰਨ ਟਾਈਮ ਯੂਜ਼ ਕੀਤੀ ਸੀ, H F deluxe without number plate, ਇਹ ਸਾਰਾ ਸਾਡੀ ਟੀਮ ਨੇ ਬਹੁਤ ਮਿਹਨਤ ਕਰਕੇ With scientific investigation, technical trailing of C C T V cameras ਔਰ ਹਿਊਮਨ ਇੰਟ ਦੇ ਨਾਲ ਇਹਨੂੰ ਟਰੇਸ ਕੀਤਾ ਹੈ। ਔਰ ਕਿਉਂਕਿ ਇਹ ਸਾਡੇ ਲਈ ਵੀ ਬੜਾ ਇੰਪੋਰਟੈਂਟ ਕੇਸ ਸੀ, ਜਿਸ ਤਰ੍ਹਾਂ ਅ, ਦਰਿੰਦਗੀ ਨਾਲ ਇਹਨੂੰ ਅਟੈਕ ਕੀਤਾ ਗਿਆ ਸੀ। So I congratulate my team ਕਿ ਇਹਨਾਂ ਨੇ ਲੱਗੇ ਰਹੇ ਤੇ ਇਹਨਾਂ ਨੇ ਫੜ ਲਏ ਬੰਦੇ। ਇਹ ਜਿਹੜੇ ਦੋਨੋਂ ਮੁੰਡੇ ਹੈ, ਕਰੀਬ ਵੀਹ ਸਾਲ ਦੀ ਇਹਨਾਂ ਦੀ ਉਮਰ ਹੈ ਤੇ ਇੱਕ ਬੇਰੁਜ਼ਗਾਰ ਹੈ ਜਿਹੜਾ ਬੁਗਨੀ ਕੁਮਾਰ ਹੈ ਤੇ ਦੂਜਾ ਦੀਪੂ ਕਿਸੇ ਹੇਅਰ ਕਟਿੰਗ ਦੀ ਸ਼ਾਪ ਤੇ ਕੰਮ ਕਰਦਾ ਹੈ। ਤੇ ਹੁਣ ਅਸੀਂ ਇਹਨਾਂ ਦਾ ਰਿਮਾਂਡ ਲੈ ਕੇ ਦੇਖਦੇ ਕਿ ਕੋਈ ਹੋਰ ਇਹਨਾਂ ਤੋਂ ਕੇਸਿਸ ਟਰੇਸ ਹੋ ਜਾਣ। ਫਿਲਹਾਲ ਇਹਨਾਂ ਦੀ ਕੋਈ ਕ੍ਰਿਮੀਨਲ ਹਿਸਟਰੀ ਸਾਹਮਣੇ ਨਹੀਂ ਆਈ। Thank you.
Ma'am, ਜਿਸ ਤਰ੍ਹਾਂ ਇਹ ਵਾਰਦਾਤ ਹੋਈ, ਉਮਰ ਵੀ ਛੋਟੀ ਹੈ, ਕੋਈ ਨਸ਼ੇ ਵਗੈਰਾ ਦੇ ਆਦੀ ਹੈ ਜਾਂ ਕਿਸ ਤਰ੍ਹਾਂ ਹੈ?
ਦੇਖੋ ਜੀ, ਹਲੇ ਅ, ਕਾਫੀ ਪ੍ਰੀਲਿਮਿਨਰੀ ਹੈ ਮੈਨੂੰ ਕਮੈਂਟ ਕਰਨਾ, ਬਟ ਕ੍ਰਿਮੀਨਲ ਹਿਸਟਰੀ ਕੋਈ ਨਹੀਂ ਪਤਾ ਲੱਗੀ। ਯੈਸ, ਉਮਰ ਦੇ ਵੀਹ ਸਾਲ ਤੋਂ ਵੀ ਦੇਖਣ 'ਚ ਛੋਟਾ ਲੱਗਦਾ, but one is around twenty.
ਇਹ 'ਚ ਕਈ ਚੀਜ਼ਾਂ ਨੇ ਜੀ। ਮੇਰੀ ਉਦੋਂ ਸ਼ਰਾਬ ਠੇਕੇਦਾਰਾਂ ਨਾਲ ਵੀ ਗੱਲ ਹੋਈ ਸੀ, ਉਹ ਕਹਿੰਦੇ ਸਾਡੇ ਸਾਰੇ ਦਿਨ ਦੀ ਸੇਲ ਸੀ, ਪਰ ਇੱਥੇ ਚਾਰ ਹਜ਼ਾਰ ਹੀ ਸੇਲ ਦਿਖਾ ਰਿਹਾ।
ਦੇਖੋ ਜੀ, ਇਨੀਸ਼ੀਅਲੀ ਬੜੀ ਛੋਟੀ ਜੀ ਜਿਹੜੀ ਉਹ ਸ਼ਰਾਬ ਦਾ ਠੇਕਾ, ਤੁਸੀਂ ਦੇਖੋਗੇ ਕੋਈ ਕੈਮਰੇ ਵੀ ਨਹੀਂ, ਪੂਰੀ ਟਰੇਲ 'ਚ ਹੀ ਕੋਈ ਨਹੀਂ ਸੀਗੇ।
ਸ਼ਰਾਬ ਠੇਕਾ। ਹਾਂਜੀ ਹਾਂਜੀ।
ਬਟ ਸਾਨੂੰ ਉਦੋਂ ਵੀ ਇਹਨਾਂ ਨੇ ਇੰਨਾ ਹੀ ਦੱਸਿਆ ਸੀ ਤੇ ਡਿਊਰਿੰਗ ਇਨਵੈਸਟੀਗੇਸ਼ਨ, ਕਿਉਂਕਿ ਜੇ ਜ਼ਿਆਦਾ ਹੁੰਦਾ ਤਾਂ ਅਸੀਂ ਲਿਖ ਦੇਣਾ ਸੀ ਕੇਸ ਟਰੇਸ, ਬਟ ਜੋ ਫੈਕਟ ਹੈ ਉਹੀ ਸਾਨੂੰ ਤੁਹਾਨੂੰ ਦੱਸ ਰਹੇ ਸੀ।
ਮੈਮ, ਕੋਈ ਦੁਸ਼ਮਣੀ ਵਗੈਰਾ ਤਾਂ ਨਹੀਂ ਸਰ?
ਹਲੇ ਤੱਕ ਤਾਂ ਜੀ ਸਾਹਮਣੇ ਨਹੀਂ ਆਈ ਹੈ ਔਰ ਜਿਹੜਾ ਵਿਕਟਿਮ ਹੈ ਉਹਨੇ ਵੀ ਕਿਹਾ ਸੀ ਵੀ ਉਹਦਾ ਕਿਸੇ ਨਾਲ ਇੱਦਾਂ ਦੀ ਰੰਜਿਸ਼ ਨਹੀਂ ਹੈ ਔਰ ਥੋੜ੍ਹੀ ਬਹੁਤ ਡਿਸਕ੍ਰਿਪਸ਼ਨ ਵੀ ਇੱਦਾਂ ਦੀ ਦੇ ਰਿਹਾ ਸੀ ਵੀ ਅਣਪਛਾਤੇ ਮੁੰਡੇ ਸੀਗੇ। ਬਟ ਉਹਨੇ ਇਹ ਜ਼ਰੂਰ ਦੱਸਿਆ ਸੀ ਵੀ ਇਹ ਪਹਿਲਾਂ ਵੀ ਕਈ ਵਾਰੀ ਮੇਰੇ ਇੱਥੋਂ ਸ਼ਰਾਬ ਲੈਣ ਆਏ, ਜੇ ਦੁਸ਼ਮਣੀ ਹੁੰਦੀ ਤਾਂ ਰਿਪੀਟਡਲੀ ਪਹਿਲਾਂ ਵੀ ਅਟੈਕ ਕਰ ਸਕਦੇ ਸੀ।
ਜਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ ਜੀ, ਤਿੰਨ ਚਾਰ ਦਿਨਾਂ 'ਚ ਦੂਸਰਾ ਜਿਹੜਾ ਹਮਲਾ ਹੋਇਆ ਸ਼ਰਾਬ ਦੇ ਠੇਕੇ ਦੇ ਕਰਿੰਦੇ ਉੱਪਰ। ਆਮ ਤੌਰ ਤੇ ਅਵੇਅਰ ਕੀਤਾ ਜਾਂਦਾ ਤੁਹਾਡੇ ਡਿਪਾਰਟਮੈਂਟ ਵੱਲੋਂ ਵੀ ਜਿੱਥੇ ਕੈਸ਼ ਦਾ ਕੰਮ ਆ, ਉੱਥੇ ਸੀਸੀਟੀਵੀ ਕੈਮਰੇ ਲਗਾਏ ਜਾਣ।
ਹਾਂਜੀ।
ਇਹਨਾਂ ਕੋਲ ਤਾਂ ਵੱਡੀ ਅਮਾਉਂਟ ਹੁੰਦੀ ਹੈਗੀ। ਕੋਈ ਇਹਨਾਂ ਨਾਲ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋਈ ਤੁਹਾਡੀ ਵੀ ਸੀਸੀਟੀਵੀ ਕੈਮਰੇ ਜਾਂ ਸਿਕਿਉਰਿਟੀ ਨੂੰ ਲੈ ਕੇ?
ਦੇਖੋ, ਮੇਰੀ ਉਸ ਟਾਈਮ ਇਮੀਡੀਏਟਲੀ ਕਈ ਜਿਹੜੇ ਸ਼ਰਾਬ ਦੇ ਠੇਕੇਦਾਰ ਜਿਨ੍ਹਾਂ ਦੀ ਤਾਂ ਸ਼ਾਪਸ ਹੈ, ਉਹਨਾਂ ਨਾਲ ਗੱਲ ਹੋਈ ਸੀ ਵੀ ਕੈਮਰੇ ਜ਼ਰੂਰ ਹੋਣਾ ਚਾਹੀਏ, ਬਟ ਕੋਈ ਬਾਈਂਡਿੰਗ ਡਾਊਨ ਨਹੀਂ ਹੈ। ਬਟ ਅਪੀਲ ਤਾਂ ਮੇਰੀ ਇਹੀ ਹੈ, ਕਿਉਂਕਿ ਸਾਨੂੰ ਵੀ ਦੋ ਦਿਨ, ਤੁਸੀਂ ਕਹਿ ਸਕਦੇ ਹੋ ਕਿ ਅਸੀਂ ਚੌਵੀ ਘੰਟੇ ਦਿਨ ਰਾਤ ਟਰੇਲ ਕਰਨ 'ਚ ਬੜਾ ਟੀਡੀਅਸ ਕੰਮ ਹੁੰਦਾ, ਟਰੈਕ ਕਰਨ 'ਚ ਲੱਗਿਆ।
ਬਿਲਕੁਲ।
ਬਟ ਯੈਸ, ਮੈਂ ਡੀ ਸੀ ਸਾਹਿਬ ਨਾਲ ਵੀ ਡਿਸਕਸ ਕਰਾਂਗੀ if it is possible ਕਿ ਬਾਕੀ ਇਹ ਤਾਂ ਕਮਿਊਨਿਟੀ ਇਨੀਸ਼ੀਏਟਿਵ ਵੀ ਅਸੀਂ ਚਾਹੁੰਦੇ ਹਾਂ, ਅਸੀਂ ਹੋਰ ਐਫਰਟ ਵੀ ਕਰਾਂਗੇ ਕਿ ਜਿਨ੍ਹਾਂ ਏਰੀਆਜ਼ 'ਚ ਬਹੁਤ ਜ਼ਿਆਦਾ ਕਮੀ ਹੈ ਕੈਮਰਿਆਂ ਦੀ, ਅਸੀਂ ਲੋਕਾਂ ਦੀ ਹੈਲਪ ਨਾਲ ਹੀ ਲਵਾਈਏ।
ਤੇ ਨਸ਼ੇ ਵਾਲੇ ਮਾਮਲੇ 'ਚ ਕੁਛ?
ਉਹ ਜੀ ਅਸੀਂ ਪਰਚਾ ਦਰਜ ਕਰਤਾ, ਬਟ ਉਹਦੇ 'ਚ ਕੁਝ ਇਸ ਤਰ੍ਹਾਂ ਦਾ ਪਹਿਲਾਂ ਮੈਨੂੰ ਇਨਪੁਟ ਮਿਲੇ ਸੀ ਕਿ ਸ਼ਾਇਦ ਸੇਮ ਹੀ ਬੰਦੇ ਆ। ਅਸੀਂ ਇਮੀਡੀਏਟਲੀ ਉਹ ਸਾਡੇ ਕੋਲ ਫੁਟੇਜ ਸੀਗੀ, ਅਸੀਂ ਦਿਖਾਈ ਵੀ ਵਿਕਟਿਮ ਨੂੰ, ਉਹ ਨਹੀਂ ਸੀਗੇ, ਬਟ ਉਹਦੇ ਵੀ ਪਿੱਛੇ ਅਸੀਂ ਲੱਗੇ ਹੋਏ ਆ। We'll try to catch that also.
ਜਿਵੇਂ ਉੱਥੇ ਕੋਈ ਗਾਹਕ ਆਉਂਦੇ ਇਹਨਾਂ ਦੇ ਜੀ, ਉਹ ਵਿੱਚ ਬੈਠ ਕੇ ਉੱਥੇ ਹੀ ਸ਼ਰਾਬ ਪੀਣ ਲੱਗ ਜਾਂਦੇ ਆ, ਠੇਕਾ ਖੋਲ੍ਹ ਲੈਂਦੇ, ਵਿੱਚ ਅੰਦਰ ਬੈਠ ਕੇ ਪੀ ਜਾਂਦੇ ਜੀ।
ਹਾਂਜੀ। ਅੱਛਾ।
ਉਹ ਵੀ ਕਈ ਵਾਰੀ ਇਸ ਤਰ੍ਹਾਂ ਦੀ ਵਾਰਦਾਤ ਹੋ ਜਾਂਦੀ ਹੈ।
ਹਾਂਜੀ, ਇਹ ਵੀ ਮੈਨੂੰ ਕਿਸੇ ਨੇ ਦੱਸਿਆ ਵੀ ਅਸੀਂ ਕਹਿੰਦੇ ਵੀ ਆ ਜਿਹੜੇ ਕਰਿੰਦੇ ਆ ਵੀ ਅਸੀਂ ਬੰਦ ਰੱਖੋ, ਬਟ ਹਿਊਮਨ ਐਰਰ ਕਈ ਵਾਰੀ ਹੋ ਜਾਂਦਾ, ਤੇ ਇਹ ਵੀ ਦੇਖ ਲਾਂਗੇ ਅਸੀਂ।
ਇਹ ਦੋ ਹੀ ਜਾਂ ਇਹਨਾਂ ਕੋਲ ਸਪੋਰਟਰ ਵੀ ਹੈ ਹੋਰ ਪਿੱਛੇ?
ਨਹੀਂ ਜੀ, ਇਹ ਦੋ ਹੀ ਸੀਗੇ।
Thank you.
Thank you.
ਇਹ ਹਮੇਸ਼ਾ ਖੁੱਲ੍ਹਾ।